ਕੀਤੀ ਸੀ ਇੱਕ ਵਾਰ ਮੁਹੱਬਤ, ਨਿਕਲੀ ਗੁੰਝਲਦਾਰ ਮੁਹੱਬਤ। ਕੀਤੀ ਸੀ ਇੱਕ ਵਾਰ ਮੁਹੱਬਤ, ਨਿਕਲੀ ਗੁੰਝਲਦਾਰ ਮੁਹੱਬਤ। ਜਾਤਾਂ ਪਾਤਾਂ ਜਿੱਤ ਗਈਆਂ ਸਨ, ਸਾਡੀ ਗਈ ਸੀ ਹਾਰ।
ਕਿਆ ਬਾਤ ਹੈ, ਬਹੁਤ ਸੋਹਣਾ, ਕਿਆ ਬਾਤ।
ਮੇਰੇ ਲਈ ਤੇ ਭੈਣ ਦੀ ਰੱਖੜੀ ਤੇ ਮਾਂ ਪਿਓ ਦਾ ਪਿਆਰ ਮੁਹੱਬਤ। ਇੱਕ ਅੱਥਰੂ ਵੀ ਸੁੱਟੇ ਤੋਂ ਬਿਨਾਂ ਰੋਣਾ ਜਾਰੋ ਜਾਰ ਮੁਹੱਬਤ। ਉਹ ਫਿਰ ਉਮਰ ਤਮਾਮ ਨਾ ਉੱਠੇ, ਜਿਸ ਨੂੰ ਕਰਦੀ ਮਾਰ ਮੁਹੱਬਤ। ਕਈ ਤੇ ਇੱਕੋ ਵਾਰ ਨੇ ਕਰਦੇ, ਕਈ ਕਰਦੇ ਕਈ ਵਾਰ ਮੁਹੱਬਤ।
ਬਹੁਤ ਸੋਹਣਾ, ਬਹੁਤ ਸੋਹਣਾ, ਕਿਆ ਬਾਤ।
ਕਈ ਤੇ ਇੱਕੋ ਵਾਰ ਨੇ ਕਰਦੇ, ਕਈ ਕਰਦੇ ਕਈ ਵਾਰ ਮੁਹੱਬਤ। ਪੁੰਨੂ ਪੁੰਨੂ ਕਰਦੀ ਵੇਖੀ, ਮਾਰੂਥਲ ਵਿਚਕਾਰ ਮੁਹੱਬਤ। ਕਈਆਂ ਲਈ ਆਇਤ ਦੇ ਵਰਗੀ, ਆ ਗੱਲ ਥੋੜੀ ਸਮਝਣ ਵਾਲੀ ਆ। ਕਈਆਂ ਲਈ ਆਇਤ ਦੇ ਵਰਗੀ, ਕਈਆਂ ਲਈ ਅਖਬਾਰ ਮੁਹੱਬਤ।
ਵਾਹ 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 ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਵਾਹ।
Thank you ਜੀ। ਕਈਆਂ ਲਈ ਆਇਤ ਦੇ ਵਰਗੀ, ਕਈਆਂ ਲਈ ਅਖਬਾਰ ਮੁਹੱਬਤ। ਅਖਬਾਰ ਮਤਲਬ ਆਪਾਂ ਰੋਜ਼ ਨਵੀਂ ਪੜ੍ਹਦੇ ਬਸ ਸਮਝ ਗਏ ਹੋਣੇ ਨਾ।
ਠੀਕ ਹੈ ਬਾਬਾ ਜੀ।
ਕਈਆਂ ਲਈ ਆਇਤ ਦੇ ਵਰਗੀ, ਕਈਆਂ ਲਈ ਅਖਬਾਰ ਮੁਹੱਬਤ। ਕੱਚੀ ਗੜੀ ਸਰਸਾ ਦਾ ਪਾਣੀ।
ਆਹਾ।
ਬੱਲੇ।
ਕੱਚੀ ਗੜੀ ਸਰਸਾ ਦਾ ਪਾਣੀ, ਸਰਹੰਦ ਦੀ ਦੀਵਾਰ ਮੁਹੱਬਤ।
ਕਿਆ ਬਾਤ, ਬਹੁਤ ਸੋਹਣਾ,
ਕਿਆ ਬਾਤ।
ਕੱਚੀ ਗੜੀ ਸਰਸਾ ਦਾ ਪਾਣੀ, ਸਰਹੰਦ ਦੀ ਦੀਵਾਰ ਮੁਹੱਬਤ। ਆਖੇ ਦੀਪ ਰਬਾਬ ਤੋਂ ਲੈ ਕੇ ਗੋਬਿੰਦ ਦੀ ਤਲਵਾਰ।
ਤਲਵਾਰ।
ਕਿਆ ਬਾਤ।
Thank you, thank you, thank you so much.
ਕਿਆ ਬਾਤ ਹੈ।
ਯਾਰਾ।